ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸਿੱਖਾਂਗੇ ਕਛਹਿਰੇ ਦੀ ਕਟਿੰਗ। ਸਭ ਤੋਂ ਪਹਿਲਾਂ ਆਪਾਂ ਤੀਹ ਇੰਚ ਦਾ ਇਸ ਤਰ੍ਹਾਂ ਫੈਬਰਿਕ ਲੈਣਾ ਤੇ ਉਸ ਦੀ ਕਟਿੰਗ ਕਰ ਦੇਣੀ। ਤੁਸੀਂ ਆਪਣੇ ਨਾਪ ਦੇ ਅਕੋਰਡਿੰਗ ਇਸ ਨੂੰ ਘੱਟ ਜਾਂ ਵੱਧ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਪੱਟੀਆਂ ਲਵਾਂਗੇ। ਇਹ ਪੱਟੀਆਂ ਆਪਾਂ ਉਦੋਂ ਯੂਜ਼ ਕਰਦੇ ਹਾਂ ਜਦੋਂ ਆਪਾਂ ਕਛਹਿਰੇ ਦੀ ਮੋਰੀ ਬਣਾਉਂਦੇ ਹਾਂ। ਸੋ ਆਪਾਂ ਸਾਢੇ ਤਿੰਨ ਤਿੰਨ ਇੰਚ ਦੀਆਂ ਪੱਟੀਆਂ ਕੱਟ ਕੇ ਇੱਕ ਸਾਈਡ ਨੂੰ ਰੱਖ ਲੈਣੀਆਂ। ਹੁਣ ਪਹਿਲਾਂ ਆਪਾਂ ਕਛਹਿਰੇ ਦੀ ਕਟਿੰਗ ਕਰਾਂਗੇ। ਜਿਸ ਸਾਈਡ ਤੋਂ ਓਪਨ ਹੈ, ਉਸ ਸਾਈਡ ਆਪਾਂ ਇਸ ਤਰ੍ਹਾਂ ਸਿਲਾਈ ਲਗਾ ਲਵਾਂਗੇ।
ਸਿਲਾਈ ਲਗਾਉਣ ਤੋਂ ਬਾਅਦ ਇਹ ਸਿਲਾਈ ਨੂੰ ਆਪਾਂ
ਸੈਂਟਰ 'ਚ ਕਰਦੇ ਹੋਏ ਇਸ ਤਰ੍ਹਾਂ ਸਾਈਡਾਂ ਦੀ ਸਿਲਾਈ ਵੀ ਲਗਾ ਦੇਵਾਂਗੇ। ਦੋਨੋਂ ਸਾਈਡਾਂ ਦੀ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਇਸ ਤਰ੍ਹਾਂ ਕੱਪੜੇ ਨੂੰ ਰੱਖ ਲੈਣਾ ਤੇ ਇੰਚੀ ਟੇਪ ਦੀ ਹੈਲਪ ਦੇ ਨਾਲ ਇਸ ਤਰ੍ਹਾਂ ਜਿਹੜਾ ਨਿਸ਼ਾਨ ਲਗਾ ਦੇਣਾ। ਇਸ ਨਾਲ ਸਾਡੀ ਜਿਹੜੀ ਗੁਥਲੀ ਬਣੇਗੀ। ਸੋ ਆਪਾਂ ਹੁਣ ਇੱਕ ਸਾਈਡ ਤੋਂ ਛੋਟਾ ਜਿਹਾ ਕੱਟ ਦਿੰਦੇ ਹੋਏ ਇਹ ਨਿਸ਼ਾਨ ਤੇ ਆਪਾਂ ਆਪਣੀ ਕੈਂਚੀ ਨੂੰ ਚਲਾਉਂਦੇ ਜਾਵਾਂਗੇ। ਧਿਆਨ ਰੱਖਣਾ, ਸਿਰਫ ਇੱਕ ਸਾਈਡ ਤੋਂ ਆਪਾਂ ਇਸ ਨੂੰ ਕੱਟਦੇ ਹੁੰਦੇ ਆ, ਨੀਚੇ ਵਾਲੀ ਸਾਈਡ ਤੋਂ ਆਪਾਂ ਇਸ ਨੂੰ ਨਹੀਂ ਛੇੜਨਾ। ਹੁਣ ਆਪਾਂ ਇਸ ਨੂੰ ਸਿੱਧਾ ਕਰਦੇ ਹੋਏ ਇੱਕ ਵਾਰੀ ਪ੍ਰੈਸ ਕਰ ਲਵਾਂਗੇ ਇਸ ਨੂੰ।
ਪ੍ਰੈਸ ਇੱਥੇ ਮੈਂ ਕਰ ਲਿਆ।
ਇਸ ਤਰ੍ਹਾਂ ਤੁਸੀਂ ਵੀ ਪੂਰਾ ਸੈੱਟ ਕਰ ਲੈਣਾ। ਹੁਣ ਆਪਾਂ ਨੀਚੇ ਆਪਾਂ ਜਿੱਥੇ